ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬਹੁਤ ਦਿਨ ਹੋ ਗਏ, ਮੈਨੂੰ ਕਾਫੀ ਭੈਣ ਭਰਾ ਮੈਸੇਜ ਕਰ ਰਹੇ ਸੀ ਕਿ ਦੀਦੀ ਜੀ, ਤੁਸੀਂ ਮੂਲ ਮੰਤਰ ਬਾਰੇ ਸਾਨੂੰ ਦੱਸੋ, ਕਿਉਂਕਿ ਮੂਲ ਮੰਤਰ ਗੁਰਬਾਣੀ ਦਾ ਮੁੱਢ ਹੈਗਾ। ਜਦੋਂ ਗੁਰੂ ਸਾਹਿਬ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਗੁਰਬਾਣੀ ਉਚਾਰ ਰਹੀ ਸੀ, ਮੁੱਢ ਮੂਲ ਮੰਤਰ ਹੀ ਸੀ। ਮੂਲ ਮੰਤਰ ਦੀ ਬਹੁਤ ਲੜਾਈ ਹੋ ਰਹੀ ਹੈ। ਕੋਈ ਤਾਂ ਕਹਿੰਦਾ ਹੈਗਾ ਵੀ ਇੱਥੇ ਤੱਕ ਹੈ, ਕੋਈ ਕਹਿੰਦਾ ਇੱਥੇ ਤੱਕ ਹੈ। ਤੁਸੀਂ ਨੇ ਜ਼ਰੂਰ ਪੜ੍ਹਨਾ, ਕਿਉਂਕਿ ਜਦੋਂ ਵੀ ਆਪਾਂ ਤੁਰਦੇ ਫਿਰਦੇ, ਉੱਠਦੇ ਬਹਿੰਦੇ, ਵਿਧੀ ਅਨੁਸਾਰ ਅਗਰ ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਉਸ ਦੇ ਵਰਗੀ ਤਾਂ ਕੋਈ ਰੀਸ ਨਹੀਂ, ਕਿਉਂਕਿ ਮੂਲ ਮੰਤਰ ਦੇ ਨਾਲ ਜਦੋਂ ਵੀ ਆਪਾਂ ਜਪਦੇ ਹਾਂ, ਨੌ ਨਿਧੀਆਂ 18 ਸਿੱਧੀਆਂ ਕਹਿੰਦੇ ਪਿੱਛੇ ਲੱਗੀਆਂ ਫਿਰ। ਜੋ ਵੀ ਤੁਸੀਂ ਮੂੰਹੋਂ ਮੰਗੋਗੇ, ਤੁਹਾਨੂੰ ਉਹ ਮਿਲੇਗਾ। ਜਪਣ ਦੀ ਇੱਕ ਵਿਧੀ ਹੁੰਦੀ ਆ। ਜਿਵੇਂ ਕਿ ਤੁਸੀਂ ਹੈ ਨਾ ਦੇਖਿਆ ਹੈਗਾ ਵੀ ਕੋਈ ਆਮ ਜਿਹੜੇ ਬਾਬੇ ਪਿੰਡਾਂ ਦੇ ਵਿੱਚ ਆਮ ਬੈਠੇ ਹੁੰਦੇ ਨੇ ਨਾ, ਕੋਈ ਗੱਲ ਹੁੰਦੀ ਹੈ, ਕਹਿੰਦੇ ਉਹ ਉਹਨਾਂ ਦੇ ਮੂੰਹ ਚੋਂ ਨਿਕਲੀ ਹੁੰਦੀ ਹੈ, ਪੂਰੀ ਹੋ ਜਾਂਦੀ ਆ। ਕਹਿੰਦੇ ਤੂੰ ਲਗਾਤਾਰ ਜਿਵੇਂ ਸਾਲ, ਸਵਾ ਸਾਲ, 6 ਮਹੀਨੇ, ਮਹੀਨਾ ਨਾ ਅੰਦਰੋਂ ਜਪਣ ਲੱਗ ਜਾ, ਜਿੱਦਾਂ ਕਿ ਵਾਹਿਗੁਰੂ, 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 ਇਸ ਤਰੀਕੇ ਨਾਲ ਲਿਵ ਲਾ ਕੇ ਵਾਹਿਗੁਰੂ ਜੀ ਨਾਲ ਸੁਰਤ ਜੋੜ ਕੇ ਤੂੰ ਜਪ, ਤੈਨੂੰ ਫਿਰ ਵੀ ਤੇਰੇ ਮੂੰਹੋਂ ਨਿਕਲੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋਣ ਲੱਗ ਜਾਣਗੀਆਂ। ਇਹ ਵਾਹਿਗੁਰੂ ਜੀ ਦਾ ਬਿਰਦ ਹੈ, ਕਿਉਂਕਿ ਕੋਈ ਵੀ ਬੱਚਾ ਜਦੋਂ ਪੜ੍ਹਦਾ, ਉਹ ਪਾਸ ਹੋਵੇਗਾ ਹੀ ਹੋਵੇਗਾ ਤੇ ਅਗਲੀ ਕਲਾਸ ਦੇ ਵਿੱਚ ਜਾਵੇਗਾ ਹੀ ਜਾਵੇਗਾ। ਫਿਰ ਉਹ ਵੱਡਾ ਹੋ ਕੇ ਅਫਸਰ ਬਣੇਗਾ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੋਊਗੀ। ਉਸੇ ਤਰੀਕੇ ਨਾਲ ਜਦੋਂ ਆਪਾਂ ਵਾਹਿਗੁਰੂ ਜੀ ਨੂੰ ਅੰਗ ਸੰਗ ਸਹਾਈ ਮੰਨ ਕੇ, ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਮੂਲ ਮੰਤਰ ਦਾ ਜਾਪ ਕਰਾਂਗੇ, ਤਾਂ ਤੁਹਾਡੀ ਹਰ ਮਨੋਕਾਮਨਾ ਸੰਪੂਰਨ ਹੋਵੇਗੀ। ਮੂਲ ਮੰਤਰ ਦਾ ਪਾਠ ਤੁਸੀਂ ਨੇ ਸ਼ੁਰੂ ਕਰਨਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਸ ਤਰੀਕੇ ਦੇ ਨਾਲ ਤੁਸੀਂ ਨੇ ਜਪਣ ਦਾ ਅੱਜ ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ। ਜਿਹੜੇ ਜਿਹੜੇ ਭੈਣ ਭਰਾਵਾਂ ਦੇ ਮਨ ਦੇ ਵਿੱਚ ਚਾਅ ਹੈ ਵੀ ਅਸੀਂ ਮੂਲ ਮੰਤਰ ਦਾ ਜਾਪ ਕਰੀਏ, ਦੇਖੋ, ਮੂਲ ਮੰਤਰ ਦਾ ਜਾਪ ਅਗਰ ਤੁਸੀਂ ਵਿਧੀ ਅਨੁਸਾਰ, ਜਿੱਦਾਂ ਕਿ ਸਵਾ ਸਾਲ, 6 ਮਹੀਨੇ ਲਗਾਤਾਰ, ਚਾਹੇ ਤੁਸੀਂ ਇੱਕ ਮਾਲਾ ਜਾਂ ਦੋ ਮਾਲਾ ਪੂਰਾ ਧਿਆਨ ਲਗਾ ਕੇ ਕਰੋਗੇ, ਤਾਂ ਤੁਹਾਨੂੰ ਮੰਗਣ ਦੀ ਜ਼ਰੂਰਤ ਹੀ ਨਹੀਂ ਪੈਣੀ। ਵਾਹਿਗੁਰੂ ਜੀ ਤੁਹਾਡੇ ਕਾਰਜ ਖੁਦ ਵੀ ਖੁਦ ਕਰਨ ਲੱਗ ਜਾਣਗੇ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ? ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਤੁਸੀਂ ਨੇ ਇੱਕ ਸੁੱਚਾ ਕੱਪੜਾ ਵਿਛਾ ਲੈਣਾ ਹੈ। ਚਾਹ ਪਾਣੀ ਪੀ ਕੇ ਆਪਣਾ ਕਿਰਿਆ ਜੋ ਵੀ ਕਰਨੀ ਹੈ, ਇੱਕ ਸੁੱਚਾ ਕੱਪੜਾ ਵਿਛਾ ਲੈਣਾ ਹੈ।
ਕੋਲੇ ਗੁਰੂ ਸਾਹਿਬਾਂ ਦੀ ਤਸਵੀਰ ਰੱਖਣੀ। ਵੈਸੇ ਆਪਣੀ ਧਰਮ ਦੇ ਵਿੱਚ ਤਸਵੀਰ ਦੀ ਪੂਜਾ, ਗੁਰੂ ਸਾਹਿਬਾਂ ਨੇ ਕਿਹਾ ਵੀ ਮੇਰੀ ਮੂਰਤੀ ਪੂਜਾ ਕੋਈ ਨਹੀਂ ਕਰੂਗਾ। ਤਸਵੀਰ ਰੱਖਣ ਦਾ ਭਾਵ ਹੈ ਵੀ ਆਪਣੀ ਜਿਹੜੀ ਸੁਰਤ ਹੈ ਉਹ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜੀ ਰਹੇ। ਆਪਾਂ ਨੂੰ ਲੱਗੇ ਵੀ ਵਾਹਿਗੁਰੂ ਜੀ ਮੇਰੇ, ਜਿੱਦਾਂ ਕਿ ਇੱਕ ਬੱਚੇ ਨੂੰ ਹੁੰਦਾ ਵੀ ਟੀਚਰ ਮੇਰੇ ਸਾਹਮਣੇ ਬੈਠਿਆ ਹੈ ਨਾ, ਉਸ ਤਰੀਕੇ ਨਾਲ ਜਦੋਂ ਤੁਸੀਂ ਗੁਰੂ ਸਾਹਿਬਾਂ ਨੂੰ ਕੋਲੇ ਰੱਖੋਗੇ ਤਾਂ ਤੁਹਾਡੀ ਸੁਰਤੀ ਇੱਧਰ ਉੱਧਰ ਨਹੀਂ ਭਟਕੇਗੀ। ਕੋਸ਼ਿਸ਼ ਕਰੋ ਕਿ ਕੋਲੇ ਤੁਸੀਂ ਧੂਫ ਵੀ ਲਗਾ ਲਓ, ਹੋ ਸਕੇ ਤਾਂ ਜੋਤ ਵੀ ਲਗਾਉਣੀ ਚਾਹੁੰਦੇ ਤਾਂ ਲਗਾ ਲਓ, ਨਹੀਂ ਇਕੱਲੀ ਧੂਫ ਲਗਾ ਲਓ। ਫਿਰ ਤੁਸੀਂ ਨੇ ਮਾਲਾ ਲੈਣੀ ਹੈ, ਖੜੇ ਹੋ ਕੇ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਨੂੰ। ਹੇ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਜੋਦੜੀ ਬੇਨਤੀ ਹੈ, ਆਪ ਜੀ ਦੀ ਇਸ ਨਿਮਾਣੀ ਬੱਚੀ ਜਾਂ ਇਸ ਨਿਮਾਣਾ ਬੱਚੇ ਤੇ ਮਿਹਰ ਭਰਿਆ ਹੱਥ ਰੱਖਣਾ। ਮੈਂ ਮੂਲ ਮੰਤਰ ਦਾ ਜਾਪ ਅੱਜ ਤੋਂ ਸ਼ੁਰੂ ਕਰਨ ਲੱਗੀ ਹਾਂ। ਕਿਰਪਾ ਕਰਨੀ ਵਾਹਿਗੁਰੂ ਜੀ, ਆਪ ਜੀ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਜਿਸ ਵੀ ਭਾਵਨਾ ਨੂੰ ਲੈ ਕੇ ਅਗਰ ਤੁਸੀਂ ਵਾਹਿਗੁਰੂ ਜੀ ਨੂੰ ਪਾਉਣਾ ਚਾਹੁੰਦੇ ਹੋ, ਉਸ ਤੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ। ਅਗਰ ਤੁਸੀਂ ਕੋਈ ਭਾਵਨਾ ਨੂੰ ਲੈ ਕੇ, ਹੈ ਨਾ, ਕੋਈ ਆਪਣੀ ਹੁੰਦੀ ਹੈ ਵੀ ਹਾਂ ਮੇਰੀ ਇਹ ਪੂਰੀ ਹੋ ਜੇ, ਉਸ ਨੂੰ ਲੈ ਕੇ ਜਪਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਨੂੰ ਲੈ ਕੇ ਜਪੋ। ਦੇਖੋ, ਇੱਕ ਆਪਣੇ ਮਨ ਦੇ ਵਿੱਚ ਦੁਵਿਧਾ ਹੁੰਦੀ, ਇੱਕ ਪਾਸੇ ਤਾਂ ਆਪਾਂ ਜਪੀ ਜਾਂਦੇ ਹਾਂ, ਦੂਜੇ ਪਾਸੇ ਹੁੰਦਾ ਵੀ ਪਤਾ ਨਹੀਂ ਮੇਰੀ ਇਹ ਪੂਰੀ ਹੋਊਗੀ, ਪਤਾ ਨਹੀਂ ਨਹੀਂ ਹੋਊਗੀ, ਹੈ ਨਾ। ਦੇਖੋ, ਤੁਸੀਂ ਸਾਰਾ ਕੁਝ ਛੱਡ ਕੇ ਗੁਰੂ ਸਾਹਿਬ ਜੀ ਤੇ ਇੱਕ ਵਾਰੀ ਭਰੋਸਾ ਕਰਕੇ ਦੇਖਿਓ, ਕਿਉਂਕਿ ਮੇਰੀਆਂ ਹੁਣ ਤੱਕ ਇੰਨੀਆਂ ਵਾਹਿਗੁਰੂ ਜੀ ਨੇ ਸੁਣੀਆਂ ਨੇ ਕਿ ਮੈਂ ਤੁਹਾਨੂੰ ਗਿਣਾ ਵੀ ਨਹੀਂ ਸਕਦੀ। ਜਦੋਂ ਵੀ ਮੇਰਾ ਮਨ ਡੋਲਦਾ ਹੈ, ਜਦੋਂ ਵੀ ਮੈਂ ਅਰਦਾਸ ਕਰਦੀ ਹਾਂ, ਵਾਹਿਗੁਰੂ ਜੀ ਜ਼ਰੂਰ ਸੁਣਦੇ ਨੇ, ਕਿਉਂਕਿ ਜਦੋਂ ਅੰਦਰੋਂ ਅਰਦਾਸ ਨਿਕਲਦੀ ਹੈ ਨਾ, ਉਸੇ ਟਾਈਮ ਪੂਰੀ ਹੁੰਦੀ ਹੈ। ਜਦੋਂ ਤੁਸੀਂ ਅੰਦਰੋਂ ਭਿੱਜ ਕੇ ਅਰਦਾਸਾਂ ਕਰੋਗੇ ਤਾਂ ਵਾਹਿਗੁਰੂ ਜੀ 1 ਮਿੰਟ ਦੇ ਵਿੱਚ, 1 ਮਿੰਟ ਕੀ, ਅੱਖ ਝਪਕਦੇ ਹੀ ਤੁਹਾਡੀ ਉਹ ਅਰਦਾਸ ਪੂਰੀ ਕਰਨਗੇ। ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦੀ ਹਾਂ ਕਿ ਮੈਂ ਆਪਣੇ, ਹੈ ਨਾ, ਕਿਸੇ ਰਿਸ਼ਤੇਦਾਰ ਦੇ ਰਿਸ਼ਤੇ ਵਾਸਤੇ ਹੋਇਆ ਸੀ ਵੀ ਮੈਂ ਉਹਦਾ ਰਿਸ਼ਤਾ ਕਰਾ ਰਹੀ ਸੀ ਤੇ ਲੜਕੀ ਨੂੰ ਵੀ ਨਹੀਂ ਦੇਖਿਆ ਸੀ ਮੈਂ, ਤੇ ਮੇਰੇ ਮਨ ਦੇ ਵਿੱਚ ਬੜੀ ਦੁਵਿਧਾ ਸੀ ਗਈ ਕਿ ਕੀ ਪਤਾ ਹੈ ਨਾ ਉੱਥੇ ਜਾ ਕੇ ਉਹ ਜਵਾਬ ਨਾ ਦੇ ਦੇਣ, ਵੀ ਕਿਤੇ ਲੜਕੀ ਉਹਨਾਂ ਦੇ ਪਸੰਦ ਨਾ ਆਈ, ਇਦਾਂ ਦੀ ਕੋਈ ਗੱਲਬਾਤ ਹੋ ਗਈ, ਹੈ ਨਾ। ਤੇ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ। ਅਰਦਾਸ ਕਰਕੇ ਜਦੋਂ ਇਹ ਵੀ ਕੁਛ ਵੀ ਨਹੀਂ, ਹਜੇ ਮੇਰੇ ਮਨ ਨੂੰ ਥੋੜੀ ਜਿਹੀ ਇਦਾਂ ਲੱਗੀ ਵੀ ਹੈ ਨਾ ਲੜਕੀ ਦਾ, ਪਰ ਉਹਨਾਂ ਨੂੰ ਇੰਨੀ ਪਸੰਦ ਆਈ ਸਾਰੀ ਗੱਲਬਾਤ, ਸਾਰੇ ਪਰਿਵਾਰਾਂ ਦਾ ਆਪਸ ਦੇ ਵਿੱਚ ਇੰਨਾ ਪਿਆਰ ਹੋਇਆ ਤੇ ਮੈਂ ਵਾਹਿਗੁਰੂ ਜੀ ਦਾ ਬਹੁਤ ਸ਼ੁਕਰਾਨਾ ਕੀਤਾ। ਕਿਉਂਕਿ ਜਦੋਂ ਤੁਸੀਂ ਹੋਰ ਸਹਾਰਿਆਂ ਨੂੰ ਛੱਡ ਕੇ ਸਿਰਫ ਇੱਕ ਤੇ ਭਰੋਸਾ ਰੱਖੋਗੇ ਨਾ, ਤੁਹਾਡਾ ਭਰੋਸਾ ਕਦੇ ਨਹੀਂ ਟੁੱਟੇਗਾ। ਅਜਮਾ ਕੇ ਦੇਖ ਲਿਓ। ਪਤਾ ਕਈ ਮੈਨੂੰ ਕਹਿ ਦਿੰਦੇ ਨੇ, "ਭੈਣੇ, ਸਾਨੂੰ ਮਹੀਨਾ ਹੋ ਗਿਆ, ਸਾਨੂੰ ਸਵਾ ਮਹੀਨਾ ਹੋ ਗਿਆ, ਸਾਨੂੰ ਸਾਲ ਹੋ ਗਿਆ," ਪਰ ਉਹ ਤੁਸੀਂ ਹਜੇ ਭਰੋਸਾ ਨਹੀਂ ਬੰਨ੍ਹ ਰਹੇ। ਤੁਹਾਨੂੰ ਪਾਠ ਕਰਦੇ ਵੀ ਐਂ ਹੁੰਦਾ ਵੀ ਜੇ ਮੈਂ ਐਂ ਕਰ ਲਾਂ, ਜੇ ਮੈਂ ਐਂ ਕਰ ਲਾਂ, ਜੇ ਮੈਂ ਆਹ ਕਰ ਲੈਂਦਾ, ਕੀ ਪਤਾ ਹੋਊਗਾ ਕਿ ਨਹੀਂ, ਵੀ ਇਸ ਤਰੀਕੇ ਨਾਲ ਨਾ ਕਰਿਆ ਕਰੋ, ਹਨਾ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਉੱਥੋਂ ਹੀ। ਤੇ ਚੌਂਕੜਾ ਮਤਲਬ ਕਿ ਅਰਦਾਸ ਕਰਨੀ ਹੈ ਤੁਸੀਂ ਨੇ, ਤੇ ਵਾਹਿਗੁਰੂ ਜੀ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਮੇਰੇ ਮਤਲਬ ਕਿ ਜਾਪ ਨੂੰ ਕਰਵਾ ਲੈਣਾ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਦੇਣੀ, ਜੋ ਵੀ ਮੈਂ ਬਾਣੀ ਪੜ੍ਹਾਂ ਉਸ ਨੂੰ ਸੱਚ ਵਿੱਚ ਲੇਖੇ ਲਾ ਲੈਣਾ। ਪਿਤਾ ਜੀ ਕਿਰਪਾ ਕਰਨੀ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਕੇ ਵਾਹਿਗੁਰੂ ਜੀ ਮੈਂ ਇਸ ਸਮੇਂ ਨਾਮ ਜਪਣ ਲੱਗੀ ਹਾਂ, ਮੇਰੀ ਇਹ ਮਨੋਕਾਮਨਾ ਸੰਪੂਰਨ ਕਰਨੀ। ਇਹ ਅਰਦਾਸ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਵੀ ਕਰਨੀ ਹੈ ਤੇ ਇਹ ਅਰਦਾਸ ਪਾਠ ਕਰਨ ਤੋਂ ਬਾਅਦ ਵੀ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਨੇ ਮਾਲਾ ਲੈ ਲੈਣੀ ਹੈ। ਮਾਲਾ ਲੈ ਕੇ, ਚਾਹੇ ਮਾਲਾ ਨਹੀਂ ਲੈਣੀ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਜਪ ਸਕਦੇ ਹੋ। ਮਾਲਾ ਸਿਰਫ ਇਹ ਹੁੰਦੀ ਹੈ ਵੀ ਆਪਾਂ ਨੂੰ ਹਨਾ ਇੱਕ ਵਾਹਿਗੁਰੂ ਜੀ ਦੇ ਨਾਲ ਜੁੜਨ ਦਾ ਇੱਕ ਵਿਧੀ ਹੈ, ਹੈ ਨਾ। ਇੱਕ ਤੁਸੀਂ ਮਣਕੇ ਤੇ ਹੱਥ ਰੱਖ ਲਓ, ਤਾਂ ਤੁਸੀਂ ਉਹ ਤੇ ਪਹਿਲਾਂ ਮੂਲ ਮੰਤਰ ਪੜ੍ਹਨਾ ਹੈ। ਫਿਰ ਜਦੋਂ ਤਿੰਨ ਵਾਰ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਹਿ ਕੇ ਫਿਰ ਅਗਲਾ, ਫਿਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ। ਇੱਕ ਕੋਸ਼ਿਸ਼ ਕਰਿਆ ਕਰੋ ਕਿ ਬਾਣੀ ਤੁਸੀਂ ਸ਼ੁੱਧ ਪੜ੍ਹੋ। ਤੇ ਇੱਕ ਹੋਵੇ ਵੀ ਜਦੋਂ ਰੌਲਾ ਰੱਪਾ ਕਿਤੇ ਸ਼ੋਰ ਸ਼ਰਾਬਾ ਨਾ ਹੋਵੇ, ਚਾਹੇ ਉਹ ਸਵੇਰ ਦਾ ਟਾਈਮ ਹੈ, ਚਾਹੇ ਉਹ ਦੁਪਹਿਰ ਦਾ ਟਾਈਮ ਹੈ, ਚਾਹੇ ਉਹ ਸ਼ਾਮ ਦਾ ਟਾਈਮ ਹੈ, ਚਾਹੇ ਉਹ ਰਾਤ ਦਾ ਟਾਈਮ ਹੈ। ਇਹ ਕੋਈ ਨਹੀਂ ਹੈਗਾ ਵੀ ਤੁਸੀਂ ਇਸੇ ਟਾਈਮ ਨਾਮ ਜਪਣਾ। ਚਲੋ ਸਵੇਰ ਦੀ ਮਰਿਆਦਾ ਤੇ ਸਵੇਰ ਦਾ ਫਲ ਜ਼ਿਆਦਾ ਹੈਗਾ ਨਾ, ਪਰ ਫਿਰ ਜਦੋਂ ਵੀ ਤੁਹਾਡਾ ਅੰਦਰੋਂ ਮਨ ਹੋਵੇ ਨਾ, ਤੁਹਾਡਾ ਮਨ ਉਦਾਸ ਹੋਵੇ, ਤੁਹਾਡਾ ਮਨ ਮਤਲਬ ਕਿ ਇਹ ਹੋਵੇ, ਦੁਖੀ ਹੋਵੇ, ਉਸ ਟਾਈਮ ਅਗਰ ਤੁਸੀਂ ਨਾਮ ਜਪਣ ਬੈਠੋਗੇ ਤਾਂ ਤੁਹਾਡੀ ਅਰਦਾਸ ਬਹੁਤ ਜਲਦੀ ਸੁਣੀ ਜਾਵੇਗੀ, ਕਿਉਂਕਿ ਤੁਹਾਡੇ ਅੰਦਰੋਂ ਅਰਦਾਸ ਨਿਕਲੂਗੀ। ਹੋਰ ਜਿਹੜੀਆਂ ਵੀ ਹੁੰਦਾ ਹੈ ਨਾ, ਜਿੱਦਾਂ ਕਿ ਤੁਰਦੇ ਫਿਰਦੇ, ਕਈ ਭੈਣਾਂ ਮੈਨੂੰ ਪੁੱਛਦੀਆਂ ਨੇ ਵੀ ਦੀਦੀ ਅਸੀਂ ਐਂ ਤੁਰਦੇ ਫਿਰਦੇ ਨਾਮ ਜਪ ਸਕਦੇ ਹਾਂ? ਦੇਖੋ, ਵਾਹਿਗੁਰੂ ਜੀ ਨੇ ਤਾਂ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਉਂਕਿ ਜਦੋਂ ਆਪਾਂ ਗ੍ਰਸਤੀ ਆਂ, ਆਪਾਂ ਨੂੰ ਨਹੀਂ ਟਾਈਮ ਲੱਗਦਾ ਇੰਨਾ, ਹਨਾ, ਤਾਂ ਤੁਸੀਂ ਤੁਰਦੇ ਫਿਰਦੇ ਜਿਵੇਂ ਚੌਪਈ ਸਾਹਿਬ ਜੀ ਦਾ ਪਾਠ, ਜਪਜੀ ਸਾਹਿਬ ਜੀ ਦਾ ਪਾਠ, ਕੋਈ ਸ਼ਬਦ ਦਾ ਪਾਠ, ਜਿਹੜਾ ਕਿ ਮੈਂ ਆਮ ਦੱਸਦੀ ਹੁੰਦੀ ਹਾਂ, ਮੈਂ ਦੁਬਾਰਾ ਵੀ ਤੁਹਾਨੂੰ ਦੱਸੂੰਗੀ। ਮੈਂ ਤੁਹਾਨੂੰ ਆਪਣੀ ਜਿਹੜੀ ਵੀਡੀਓ ਸੀ ਉਹਦੇ ਵਿੱਚ ਦੱਸਿਆ ਸੀ ਕਿ ਕਿਸ ਤਰੀਕੇ ਨਾਲ ਮੇਰੇ ਪਾਪਾ ਜਦੋਂ ਮੈਂ ਕੁਆਰੀ ਹੁੰਦੀ ਸੀ ਨਾ, ਡਰਿੰਕ ਕਰਦੇ ਹੁੰਦੇ ਸੀਗੇ, ਕਿਸ ਤਰੀਕੇ ਨਾਲ ਸਾਨੂੰ ਵਾਹਿਗੁਰੂ ਜੀ ਨੇ ਬਾਂਹ ਫੜੀ, ਕਿਸ ਤਰੀਕੇ ਨਾਲ ਪਹਿਲੀ ਵਾਰ ਦੇ ਵਿੱਚ ਹੀ ਮੇਰੇ ਪਾਪਾ ਜੀ ਦੀ ਸ਼ਰਾਬ ਛੁਡਵਾਤੀ ਸੀ ਨਾ। ਤੇ ਉਸ ਟਾਈਮ ਹਨਾ ਕੀ ਸਥਿਤੀ ਸੀ ਤੇ ਅੱਜ ਮੇਰੇ ਪਿਤਾ ਜੀ 21-21 ਕਿੱਲਿਆਂ ਦੀ ਖੇਤੀ ਕਰ ਰਹੇ ਨੇ ਹਨਾ। ਜਦੋਂ ਵਾਹਿਗੁਰੂ ਜੀ ਦਿੰਦੇ ਨੇ ਹਨਾ, ਆਪਾਂ ਉਹਦੇ ਲੜ ਲੱਗਦੇ ਹਾਂ। ਤੇ ਮੇਰੇ ਰੋਲ ਮਾਡਲ ਵੀ ਮੇਰੇ ਪਾਪਾ ਹੀ ਨੇ, ਕਿਉਂਕਿ ਮੇਰੇ ਪਾਪਾ ਨੇ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਆਈਆਂ ਨੇ, ਕਿੰਨਾ ਵੀ ਕੁਝ ਵੀ ਹੋਇਆ, ਪਰ ਉਹਨਾਂ ਨੇ ਕਦੇ ਵੀ ਮਨ ਨੂੰ ਡੁਲਾਇਆ ਨਹੀਂ, ਹਮੇਸ਼ਾ ਪੋਜ਼ਿਟਿਵ ਸੋਚਿਆ। ਮੈਂ ਤਾਂਹੀਓ ਤੁਹਾਨੂੰ ਕਹਿੰਦੀ ਹਾਂ ਵੀ ਹਮੇਸ਼ਾ ਪੋਜ਼ਿਟਿਵ ਰਿਹਾ ਕਰੋ, ਨੈਗੇਟਿਵ ਕਦੇ ਨਾ ਹੋਇਆ ਕਰੋ। ਦੇਖੋ, ਦੁੱਖ ਸੁੱਖ, ਤਕਲੀਫਾਂ, ਕਰਜ਼ਾ, ਅਮੀਰੀ ਗਰੀਬੀ ਚੱਲਦੀ ਰਹਿੰਦੀ ਹੈ, ਪਰ ਜਦੋਂ ਤੁਸੀਂ ਇਹ ਸੋਚੋਗੇ ਵੀ ਵਾਹਿਗੁਰੂ ਜੀ ਸਾਡੇ ਅੰਗ ਸੰਗ ਸਹਾਈ ਨੇ, ਤਾਂ ਵਾਹਿਗੁਰੂ ਜੀ ਤੁਹਾਨੂੰ ਕਦੇ ਦੁਖੀ ਨਹੀਂ ਹੋਣ ਦੇਣਗੇ, ਕਿਉਂਕਿ ਪਿਤਾ ਮਾਤਾ ਹੁੰਦੇ ਨੇ ਜਿਹੜੇ ਹਨਾ, ਉਹ ਬੱਚੇ ਨੂੰ ਹਮੇਸ਼ਾ ਅਸੀਸਾਂ ਹੀ ਦਿੰਦੇ ਨੇ, ਕਦੇ ਵੀ ਦੁਖੀ ਨਹੀਂ ਕਰਦੇ ਹੁੰਦੇ। ਭਰੋਸਾ ਰੱਖਿਆ ਕਰੋ। ਤੇ ਸਭ ਤੋਂ ਮੇਨ ਗੱਲ, ਜਿਹੜੇ ਮੇਰੇ ਭੈਣ ਭਰਾ ਹਨਾ ਨਾਮ ਜਪਣਾ ਚਾਹੁੰਦੇ ਨੇ, ਗੁਰੂ ਸਾਹਿਬ ਜੀ ਦੇ ਲੜ ਲੱਗਣਾ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਮਾੜਾ ਆਉਣ ਵਾਲਾ ਹੈ, ਤੇ ਵਾਹਿਗੁਰੂ ਜੀ ਤੇ ਭਰੋਸਾ ਰੱਖਣਾ, ਵਾਹਿਗੁਰੂ ਜੀ ਤੁਹਾਡੀ ਹਰ ਮਨੋਕਾਮਨਾ ਸੰਪੂਰਨ ਕਰਨਗੇ। ਤੁਹਾਡੇ ਸਿਰ ਕਰਜ਼ਾ ਹੈ, ਤੁਹਾਡੇ ਸਿਰ ਗਰੀਬੀ ਹੈ, ਤੁਹਾਡੇ ਬੱਚੇ ਨਹੀਂ ਤੁਹਾਡੇ ਆਖੇ ਲੱਗ ਰਹੇ, ਕੁਛ ਵੀ ਹੈ, ਤੁਸੀਂ ਵਾਹਿਗੁਰੂ ਜੀ ਅੱਗੇ ਉਸ ਚੀਜ਼ ਦੀ ਡੇਲੀ ਸਵੇਰੇ ਸ਼ਾਮ ਦੋ ਹੀ ਟਾਈਮ ਅਰਦਾਸ ਕਰਨੀ, ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਤੇ ਹੋਰ ਸ਼ਬਦਾਂ ਦੇ ਪਾਠ, ਆਪਣਾ ਜਿਹੜਾ ਮੂਲ ਮੰਤਰ ਦਾ ਪਾਠ ਜਾਂ ਆਪਾਂ ਆਪਣਾ ਨਿਤਨੇਮ ਹੈ ਨਾ, ਪੰਜੇ ਬਾਣੀਆਂ ਦਾ ਸਵੇਰੇ, ਦੋ ਬਾਣੀਆਂ ਦਾ ਸ਼ਾਮ ਨੂੰ, ਤੇ ਇੱਕ ਰੱਖਿਆ ਦੇ ਸ਼ਬਦਾਂ ਦੇ ਪਾਠ ਇਸ ਦਿਨਾਂ ਦੇ ਵਿੱਚ ਜ਼ਰੂਰ ਕਰਨੇ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦ ਤੱਕ ਲਈ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਦੂਸਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਕੋਈ ਵੀ ਗੱਲ ਤੁਸੀਂ ਮੈਨੂੰ ਪੁੱਛਣੀ ਚਾਹੁੰਦੇ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਲੈਣਾ। ਮਿਲਾਂਗੇ ਆਪਾਂ ਹੁਣ। ਸਤਿ ਸ੍ਰੀ ਅਕਾਲ ਜੀ।